ਇਹ ਗਾਣੇ ਦੀ ਸ਼ੂਟਿੰਗ।
ਸਤਿ ਸ਼੍ਰੀ ਅਕਾਲ ਵੀਰੋ, ਮੈਂ ਤੁਹਾਡਾ ਆਪਣਾ ਦੇਬੀ ਮੂਲੇ ਚੱਕ ਵਾਲਾ। ਤੇ ਬੜਾ ਪਿਆਰਾ ਸੌਂਗ ਹੈ ਜਿੱਥੇ ਅੱਜ ਪਹੁੰਚੇ ਆਂ, ਭਰੋਵਾਲ ਪਿੰਡ ਗੋਇੰਦਵਾਲ ਸਾਹਿਬ ਦੇ ਲਾਗੇ। ਤੇ ਮੇਰੇ ਵੱਡੇ ਵੀਰ ਜੀ, ਮੇਰੇ ਉਸਤਾਦ ਵੱਡੇ ਭਾਜੀ ਕਾਂਸ਼ੀ ਰਾਮ ਚੰਨ ਜੀ, ਇਹਨਾਂ ਦਾ ਗੀਤ ਹੈ। ਭਾਜੀ, ਦੱਸਿਓ ਜਰਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇੱਕ ਮੇਰਾ ਗੀਤ ਆ ਰਿਹਾ ਜੀ ਨਵਾਂ, ਪੈੱਗ, ਗਾਣੇ ਦਾ ਨਾਂ ਰੱਖਿਆ ਜੀ ਪੈੱਗ। ਉਹਦੀ ਸ਼ੂਟਿੰਗ ਚੱਲ ਰਹੀ ਹੈ ਜੀ ਔਰ ਸ਼ੂਟਿੰਗ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਸੁਰਿੰਦਰ ਫਰਿਸ਼ਤਾ, ਘੁੱਲੇ ਸ਼ਾਹ ਜੀ, ਚਾਚਾ ਬਿਸ਼ਨਾ ਜੀ, ਸਾਬੀ ਅਟਵਾਲ, ਮਨੋਹਰ ਧਾਰੀਵਾਲ ਸਾਹਿਬ, ਮਲਕੀਤ ਡਾਇਰੈਕਟਰ ਸਾਹਿਬ, ਕਰਨ DOP ਤੇ ਹੋਰ ਵੀ ਕਾਫੀ ਆਰਟਿਸਟ, ਡੌਨ ਅਮਲੀ, ਗੋਰਾ ਨਾਗੋਕੇ, ਸਾਰੇ ਇੱਥੇ ਪਹੁੰਚੇ ਆ ਤੇ ਗਾਣੇ ਦੀ ਸ਼ੂਟਿੰਗ ਹੋ ਰਹੀ ਆ। ਤੇ ਜਦੋਂ ਵੀ ਗਾਣਾ ਮੇਰਾ ਆਵੇ ਪੈੱਗ, ਤੁਸੀਂ ਗਾਣਾ ਜ਼ਰੂਰ ਦੇਖਣਾ। ਇਹ ਜਿਹੜਾ ਗਾਣਾ ਵਾ HA record ਵੱਲੋਂ ਹੋ ਰਿਹਾ ਜੀ, ਇਹਨੂੰ ਜਸ ਫੈਜ਼ਪੁਰੀ ਸਾਹਿਬ ਰਿਲੀਜ਼ ਕਰ ਰਹੇ ਆ ਜੀ। ਗਾਣਾ ਤੁਸੀਂ ਜ਼ਰੂਰ ਦੇਖਣਾ ਜੀ। ਇਸ ਗਾਣੇ ਦੇ ਵਿੱਚ ਆਪਣਾ ਸਾਡੇ ਦੇਬੀ ਭਾਜੀ ਵੀ ਕੰਮ ਕਰ ਰਹੇ ਆ। ਗਾਣਾ ਦੇਖਣਾ ਤੇ ਸ਼ੇਅਰ ਵੀ ਕਰਨਾ ਤੇ ਲਾਈਕ ਕਰਨਾ ਜੀ। ਧੰਨਵਾਦ ਜੀ, thank you so much.